ਓਏ ਆ ਜਾ ਵੱਡਾ ਕਿਸਾਨਾ, ਹੁਣ ਆ ਪੱਟੀ ਜਾਂਦਾ ਇਹ ਚ ਗੁੱਲੀ ਡੰਡਾ, ਉਹ ਤੈਨੂੰ ਕਹੀ ਸਨਕੋਰ ਮਾਰ ਵੜਦੇ ਫਾ, ਆਖੇ ਨਹੀਂ ਲੱਗਿਆ ਤੂੰ ਮੇਰੇ। ਹੁਣ ਆ ਦੇਖ ਲਓ ਉਵੇਂ ਖੜਾ ਹੈ।
ਪਹਿਲਾਂ ਤਾਂ ਆਹ ਦਿਖਾ।
ਕੀ?
7 ਦਿਨ ਹੋਏ ਆ ਦਵਾਈ ਨੂੰ। ਹੋ ਗਿਆ ਨਾ ਇਕੱਠਾ?
ਹਾਂ ਹਾਂ।
ਹੁੰਦਾ ਜਾਂਦਾ ਨਾ।
ਹਾਂ।
ਤੇ ਜਦੋਂ ਐ ਮਰਦਾ ਇਹ ਸਪਰੇਅ ਨਾਲ, ਤੇ ਜ਼ਰੂਰੀ ਦਵਾਈਆਂ ਛਿੜਕਣ?
ਨਹੀਂ ਨਹੀਂ,
ਸਰਕੋਰਾਂ ਦਵਾਈਆਂ ਜ਼ਰੂਰ ਪਾਉਣੀਆਂ। ਜਦੋਂ ਆ ਨਰਮ ਦਵਾਈ ਨਾਲ ਮਰਦਾ ਇਹ, ਸਰਕੋਰ ਜ਼ਰੂਰ ਪਾਉਣੀ।
ਹਾਂ, ਕੋ ਸਨਕੋਰ
ਆ ਪਿਛਲੇ ਦਿਨ ਦੇਖ ਲੈ ਯਾਰ ਤੂੰ, ਝੋਨਾ ਕਿੰਨਾ ਕਿੰਨਾ ਕੁ ਚੜਿਆ ਤੁਹਾਡਾ। ਉਹ ਐ ਹੁੰਦਾ ਜੇ ਕਿਤੇ ਇੱਥੇ ਨਹੀਂ ਮਰਿਆ, ਆਪਣੇ ਨਹੀਂ ਮਰਿਆ ਇਸ ਦਵਾਈ ਨਾਲ, ਕਿਤੇ ਹੋਰ ਮਰ ਗਿਆ। ਜੇ ਇੱਥੇ ਆਪਣੇ ਸਰਕੋਰ ਪੈਂਦੀ ਨੂੰ ਕਿੰਨੇ ਸਾਲ ਹੋ ਗਏ, ਬਠਿੰਡੇ ਏਰੀਏ ਦੀ ਵੀਡੀਓ ਹੋਰ ਹੁੰਦੀ ਆ, ਆਪਣੀ ਹੋਰ ਹੁੰਦੀ ਆ, ਖੇਤੀ ਅਲੱਗ-ਅਲੱਗ ਹੁੰਦੀ ਆ।
ਤੇ ਸਨਕੋਰ ਨਾਲ ਫਿਰ ਕੀ ਹੋਈ? ਸਨਕੋਰ ਪਾ ਦੇਗਾ ਉਹਨੇ ਨਹੀਂ ਮਰ ਜਾਣਾ ਸੀ, ਉਹਨੇ ਹੁਣ ਮਰ ਜਾਣਾ।
ਉਹ ਸਰਕੋਰ ਭਰਾਵਾ ਝੋਨਾ ਤੁਹਾਡਾ ਕਿੰਨਾ ਕਿੰਨਾ ਨਿਕਲਿਆ?
ਝੋਨਾ ਦਾ ਕਿ ਨਿਕਲੇ ਨਹੀਂ ਲੋਕਾਂ ਦਾ ਚੱਜ ਨਾਲ।
60 60 70 70 ਗੱਟੇ ਨਿਕਲੇ, 65 70 ਕਿਸੇ ਦੇ ਨਿਕਲੇ ਹੋਣ ਤੇ 65 65 ਗੱਟੇ ਨਿਕਲਿਆ।
ਹਾਂ ਹਾਂ,
ਇਹੋ ਜਿਹੀਆਂ ਗੱਲਾਂ ਕਰਕੇ ਹੀ ਆ।
ਅੱਛਾ
ਦਵਾਈਆਂ ਯਾਰ ਦੇਖਣੀਆਂ ਨਹੀਂ ਤੁਸੀਂ, ਵੇਖ ਉਹਨੇ ਉਹ ਪਾਤਾ ਨਾਲ ਹੀ ਮੈਂ ਪਾਤਾ, ਉਹਨੇ ਉਹ ਪਾਤਾ ਨਾਲ ਹੀ ਮੈਂ ਪਾਤਾ। ਹੁਣ ਮੈਂ ਕਣਕ ਦਿਖਾ ਦੇ, ਇੱਕ ਗੱਟਾ ਵੀ ਯੂਰੀਆ ਦਾ ਹਜੇ ਪਾਇਆ ਨਹੀਂ।
ਵੀ ਇਹ ਨਹੀਂ ਦੇਖਣਾ ਵੀ ਜ਼ਮੀਨ ਤੇ ਕੀ ਅਸਰ ਆ ਉਹਦਾ। ਹਾਂ,
ਦਿਖਾਈ ਮਾੜਾ ਜਿਹਾ ਕਣਕ ਕੀ ਹੋ ਗਿਆ ਇਹਨੂੰ
ਤੇਰੇ ਕਹਿਣ ਦਾ ਮਤਲਬ ਵੀ ਐਂ ਕਹਿੰਦਾ ਵੀ ਜ਼ਮੀਨ 'ਚ ਜਿਹੜਾ ਜ਼ਮੀਨ ਦੇ ਤੱਤ ਨਾ ਮਾਰ ਦੇ, ਉਹ ਹਿਸਾਬ ਨਾਲ ਚੱਲ ਰਿਹਾ ਤੂੰ।
ਯਾਰ। ਜ਼ਮੀਨ ਬਾਈ ਜੇ ਤੇ ਸਰਕੋਰ ਪਾਵਾਂਗੇ, ਉਹ ਧੱਕਾ ਮਾਰੂ ਜ਼ਮੀਨ ਨੂੰ, ਆਪਾਂ ਕਣਕ ਨੂੰ ਵੀ ਤੇ ਜ਼ਮੀਨ ਦੇ ਵੀ ਤੱਤ ਮਾਰੂ।
ਹਾਂ, ਕਣਕ ਨੂੰ ਵੀ। ਹਾਂ,
ਤੇ ਹੁਣ ਸਪਰੇਅ ਕਰੀ ਆ, ਉੱਤੇ ਉੱਤੇ ਪੈ ਗਈ ਇਹਦੇ ਤੇ ਆ ਮਰਦਾ ਜਾਂਦਾ ਲੈ ਤੇਰੇ ਸਾਹਮਣੇ।
ਮਤਲਬ ਇਹ ਨਾ ਜ਼ਮੀਨ ਦੇ ਤੱਤ ਨਹੀਂ ਮਰਦੇ, ਤਾਂ ਕਰਕੇ ਵੀ ਪੂਰਾ ਰਹਿ ਵੀ ਜਾਊ ਤਾਂ ਵੀ ਕੋਈ ਨਹੀਂ ਯਾਰ।
ਨਾ ਨਾ ਬਾਈ ਡੱਕਾ ਨਹੀਂ ਮਰਦਾ ਯਾਰ। ਆਹ ਦੇਖ ਲੈ ਬਾਈ ਹੁਣ ਗਿੱਲਾ ਹਜੇ, ਮੰਨ ਲਾ ਹਜੇ 6 ਤੋਂ 7 ਦਿਨ ਹੋਏ ਇਹਨੂੰ।
ਹਾਂ ਹਾਂ
ਮੈਂ ਵਿੱਚੋਂ ਤਾਂ ਹੀ ਪੱਟ ਕੇ ਦੇਦਾ ਵੀ ਕਿੰਨਾ ਕੁ ਬੌਂਦਲ ਗਿਆ, ਹੱਦ ਤੱਕ ਬੌਂਦਲ ਜੇ ਗਿਆ।
ਹੂੰ ਹਾਂ,
ਉਦੋਂ ਨੂੰ ਕਣਕ ਨੇ ਤਾਂ ਉੱਠ ਖੜਨਾ ਨੇ, ਥੱਲੇ ਰਹਿ ਜਾਣਾ।
ਥੱਲੇ ਰਹਿ ਜਾਣਾ, ਬਸ ਸਬਰ ਜਿਹਾ ਰੱਖਣਾ ਪੈਂਦਾਗਾ।
ਇਹ ਕੋਈ ਬੜਾ ਮਾਰ ਨਹੀਂ ਕਰਦਾ। ਜੇ ਹੋ ਵੀ ਜਾਊ ਯਾਰ ਇਹ ਕਿੱਡੀ ਕੁ ਗੱਲ, ਕੁਛ ਨਹੀਂ ਕਰਦਾ, ਬਾਹਲਾ ਧੱਕਾ ਨਹੀਂ ਮਾਰਦਾ
ਹਾਂ ਹਾਂ, ਬਈ ਤੇਰੇ ਕਹਿਣ ਦਾ ਮਤਲਬ ਵੀ ਜ਼ਮੀਨ ਤੇ ਕੋਈ ਅਸਰ ਨਾ ਪਵੇ, ਜ਼ਮੀਨ ਤਾਂ ਮੁੜ ਕੇ ਫਸਲ ਤਾਂ ਹੀ ਘੱਟ ਨਿਕਲਦੀ ਆ, ਹੁਣ ਤੱਤ ਮਰੀ ਜਾਂਦੇ ਆ।
ਬਾਈ ਯਾਰ। ਜਦੋਂ ਜ਼ਹਿਰਾਂ ਜ਼ਹਿਰਾਂ ਪਾਈ ਜਾਓਗੇ ਮੰਨ ਤੇ ਫਿਰ ਇਹੋ ਜਿਹਾ ਕੁਛ ਹੀ ਹੋਣਾ।
ਹਾਂ ਹਾਂ, ਵੀ ਹਲਕੀ ਮਾਰ ਲਓ, ਥੋੜਾ ਹੌਲੀ ਅਸਰ ਕਰ ਦੂ।
ਹਾਂ ਮੈਂ ਤੈਨੂੰ ਪੱਟ ਕੇ ਉਧਰੋਂ ਪੱਟ ਕੇ ਲਿਆ ਕੇ ਤੈਨੂੰ ਦਿਖਾਉਣਾ ਇਹਦੇ ਨਾਲ ਦਾ ਹੋਰ ਬੌਂਦਲਿਆ ਦਾ ਪਿਆ ਯਾਰ ਇਹ।
ਹਾਂ, ਜਾਂ ਲਿਆ ਪੱਟ ਕੇ। ਬਾਈ ਤੁਸੀਂ ਵੀ ਦੱਸਿਓ ਬਾਈ, ਬਾਈ ਦੀ ਕਿਵੇਂ ਲੱਗੀ ਸੋਚ। ਮੈਂ ਇਹ ਕਹਿੰਦੇ ਸੀਗੇ ਵੀ ਇਹ <clears throat> ਅਸੀਂ ਦਿੰਦੇ ਆ ਡੇਲੀ, ਤੇ ਮੈਂ ਕਿਹਾ ਯਾਰ ਹੌਲੀ ਮੁੜਦਾ ਐ ਕਰਕੇ। ਇਹ ਕਹਿੰਦਾ ਯਾਰ ਕੋਈ ਚੱਕਰ ਨਹੀਂ, ਕਹਿੰਦਾ ਵੀ ਜ਼ਮੀਨ ਤੇ ਤਾਂ ਨਹੀਂ ਇਹ ਦਵਾਈ ਆਪਾਂ ਸਟਰੋਂਗ ਪਾਵਾਂਗੇ ਸਨਕੋਰ ਜਾਂ ਕੋਈ ਹੋਰ ਵੱਡੀਆਂ ਦਵਾਈਆਂ ਜਿਹੜੀਆਂ ਸਟਰੋਂਗ ਆ ਉਹ ਪਾਵਾਂਗੇ ਤਾਂ ਫਿਰ ਨੁਕਸਾਨ ਹੋਊਗਾ ਜ਼ਮੀਨ ਦਾ।
ਬਹੁਤ ਹੱਦ ਤੱਕ ਬੌਂਦਲ ਗਿਆ ਲੈ।
ਆਹ ਬੌਂਦਲ ਗਿਆ ਬਾਈ। ਸ਼ੇਅਰ ਕਰਿਓ ਵੱਧ ਤੋਂ ਵੱਧ ਵੀਡੀਓ ਹਰੇਕ ਕਿਸਾਨ ਭਰਾਵਾਂ ਤੱਕ। ਆਪਾਂ ਆਪ ਹੀ ਆਪ ਦੀ ਜ਼ਮੀਨ ਦੇ ਤੱਤ ਖਤਮ ਕਰੀ ਜਾਂਦੇ, ਤੇ ਹੁਣ ਤੁਹਾਨੂੰ ਪਤਾ ਕਣਕ ਝੋਨਾ ਬਹੁਤ ਘੱਟ ਹੋਣ ਲੱਗ ਗਿਆ, ਫਸਲਾਂ ਘਟਣ ਲੱਗ ਗਈਆਂ, ਕੋਈ ਚੀਜ਼ ਨਹੀਂ ਹੁੰਦੀ, ਕੋਈ ਸਬਜ਼ੀ ਨਹੀਂ ਹੁੰਦੀ।
ਮਾਨਾ ਜਿਹੜੀ ਜੇ ਆਪਾਂ ਮਾਨਾ ਦੇਖਦੇ ਹਾਂ।
ਤੇ ਵੀਡੀਓ। ਆਪਾਂ ਤਾਂ ਬਣਾਉਂਦੇ ਆ ਸਹੀ। ਕਈ ਬੰਦੇ ਜਿਹੜੀਆਂ ਬਾਹਲੀਆਂ ਦਵਾਈਆਂ ਵਾਲੀਆਂ ਪਾਉਂਦੇ ਆ, ਉਹ ਮੰਨ ਲਾ ਬਠਿੰਡੇ ਏਰੀਏ 'ਚ ਦਵਾਈਆਂ ਹੋਰ ਪੈਂਦੀਆਂ, ਆਪਣੇ ਹੋਰ ਪੈਂਦੀਆਂ। ਆਪਣੇ ਝੋਨਾ ਕਦੋਂ ਦਾ ਲੱਗਦਾ? ਉਧਰ ਝੋਨਾ ਹੁਣ ਕਿੰਨੇ ਕੁ ਸਾਲ ਬਹਿੰਦੇ ਬਹਿੰਦੇ ਲੱਗਣ ਲੱਗਿਆ। ਤੇ ਆਪਣੇ ਬੁੜਿਆਂ ਦੀ ਸੁਰਤ ਵੇਲੇ ਦਾ ਝੋਨਾ ਲੱਗਦਾ।
ਉਹ ਪੈਲੀ ਤਕੜੀ ਹੋ ਗਈ, ਇਹ ਮਾੜੀ ਹੋਈ ਜਾਂਦੀ।
ਇਹ ਹੁਣ ਜਦੋਂ ਯਾਰ ਸਾਰਾ ਕੁਝ ਹੀ ਲੈ ਗਏ ਚੋਂ ਖਿੱਚ ਕੇ, ਕਦੇ ਅੱਜ ਤੱਕ ਰੂੜੀ ਦਾ ਰੇਹ ਪਾਇਆ ਕਿਸੇ ਨੇ?
ਹਾਂ, ਪਾਉਂਦਾ ਹੀ ਨਹੀਂ ਪਸ਼ੂ ਤਾਂ।
ਪਸ਼ੂ ਤਾਂ ਹੈ ਨਹੀਂ।
ਪਸ਼ੂ ਤਾਂ ਹੀ ਹੁੰਦੇ ਆ ਵੀ ਰੇਹ ਪਊਗਾ, ਉਹ ਨਹੀਂ ਸੋਚਦੇ ਵੀ ਰੇਹ ਪੈਂਦਾ।
ਜਦੋਂ ਉਹ ਰੇਹ ਨਹੀਂ ਪੈ ਰਿਹਾ, ਫਿਰ ਇਹ ਤੇ ਦੂਜੀਆਂ ਤਾਂ ਘਟਾ ਦੋ। ਦੂਜੀਆਂ ਘਟਾ ਲਓ ਇਹ ਤੇ।
ਠੀਕ ਆ, ਠੀਕ ਆ। ਪਰ ਬਾਈ ਬਾਕੀ ਤੁਸੀਂ ਵੀ ਦੱਸਿਓ ਕਿਵੇਂ ਲੱਗੀ ਵੀਡੀਓ। ਬਾਕੀ ਇਹ ਕਾਫੀ ਹੱਦ ਤੱਕ 65 70% ਮੁੜ ਗਿਆ ਜਾਣੀ ਦੀ। ਹਫ਼ਤਾ ਹੋ ਗਿਆ।
ਮਹਾ ਮੁੜ ਗਿਆ ਜਾਣੀ ਆ ਮੈਂ ਵੇਖ ਕੇ।
70% ਮੁੜ ਗਿਆ ਇਹ, ਤੇ ਥੋੜਾ ਟਾਈਮ ਲੇਟ ਲੱਗਿਆ ਤੇ ਕਣਕ ਤੇ ਕੋਈ ਅਸਰ ਨਹੀਂ ਹੋਇਆ।
ਹਾਂ, ਜਮਾ ਐ ਦੇਖਾ ਦੇ, ਆ ਦਿਖਾ ਦੇ ਇੱਕ ਸਾਰ ਖੜੀ ਆ।
ਕਣਕ ਜਮਾਂ ਉਵੇਂ ਖੜੀ ਆ, ਕੋਈ ਚੱਕਰ ਨਹੀਂ। ਨਾ ਰੇਹ ਪਾਇਆ, ਡੱਕਾ ਨਹੀਂ ਪਾਇਆ ਰੇਹ ਰੂ ਬਾਈ ਹਜੇ। ਕਿੰਨੇ ਦਿਨ ਹੋ ਗਏ ਭੇਜੂ ਕਣਕ ਨੂੰ?
ਬੀਜੀ ਨੂੰ ਬਾਈ?
ਹਾਂ,
ਇਹ ਮੰਨ ਕੇ ਚੱਲ ਵੀ 13 ਤਰੀਕ ਦੀ ਬੀਜੀ ਵੇ।
13 ਦੀ।
13 ਆ ਜਿਹੜਾ ਲੰਘ ਗਿਆ, ਮਹੀਨਾ ਹੋ ਗਿਆ।
ਮਹੀਨਾ।
ਤੇ ਅੱਜ ਕਿੰਨੀ ਤਰੀਕ ਹੋ ਗਈ?
ਅੱਜ 30।
30 ਤੇ ਮੰਨ ਲਾ ਵੀ 17, ਹਾਂ ਇਹ ਹੋ ਗਏ।
17 ਇਹ ਹੋ ਗਏ। ਇੱਕ ਮਹੀਨਾ 17 ਦਿਨ ਹੋ ਗਏ, 47 ਦਿਨ ਹੋ ਗਏ।
ਹਾਂ, 45 ਦਿਨ ਹੋ ਗਏ, ਸਹੀ ਹੈ।
ਰੇਹ ਨਹੀਂ ਪਾਇਆ।
ਨਾ ਨਾ, ਹਜੇ ਤੱਕ ਬਾਈ ਜਮਾ ਹੀ ਨਹੀਂ ਪਾਇਆ।
ਆਹ ਦੇਖੋ ਬਈ, ਜਮਾ ਰੇਹ ਨਹੀਂ ਪਾਇਆ।
ਬਾਹ ਕੇ ਬੀਜਿਆ ਵਾ ਬਾਣ।
ਹਾਂ,
ਜੇ ਲੋਕਾਂ ਨੇ ਬਾਈ ਆਪਣੇ ਆਂਢੀਆਂ ਗੁਆਂਢੀਆਂ ਨੇ, ਮੈਨੂੰ ਇਸ ਗੱਲ ਦਾ ਪਤਾ ਹੂੰ, ਕਹਿਣਾ ਜੇ ਤਿੰਨ ਤਿੰਨ ਗੱਟਿਆਂ ਦੇ ਨੇੜੇ ਹੋਇਆ।
ਹਾਂ, ਹਾਂ, ਕਈ ਤਾਂ ਤਿੰਨ ਤਿੰਨ ਚਾਰ ਚਾਰ ਪਾਈ ਜਾਂਦੇ ਆ ਵਿੱਚ ਪਾ ਕੇ।
ਹਜੇ ਆਪਾਂ ਪਾਇਆ ਨਹੀਂ। ਹੂੰ ਹੂੰ ਹੂੰ।
ਤਾਂ ਬਈ ਦੱਸੋ ਤੁਸੀਂ ਵੀ ਤੁਹਾਨੂੰ ਕਿਵੇਂ ਲੱਗੀ ਵੀਡੀਓ ਤੇ ਸ਼ੇਅਰ ਵੀ ਕਰਿਓ। ਬਾਈ ਦੀ ਸੋਚ ਵਧੀਆ ਲੱਗੀ ਤਾਂ ਵੀ ਆਪਦਾ ਜ਼ਮੀਨ ਬਚਾਉਣੀ ਤਾਂ ਆਪਾਂ ਹੀ ਬਚਾ ਸਕਦੇ ਹਾਂ, ਆਪਾਂ ਹੀ ਇਹਦਾ ਖਰਾਬ ਕਰੀ ਜਾਂਦੇ ਹਾਂ ਕਿ ਨਹੀਂ ਸਿਸਟਮ, ਆਪਾਂ ਹੀ ਬਚਾਉਣ ਵਾਲੇ ਆ। ਧੰਨਵਾਦ ਬਾਈ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਤੇ ਕਮੈਂਟ 'ਚ ਦੱਸਿਓ।